ਮੇਰਾ ਨਾਮ ਕਿਰਨਵਾਲਾ ਵਾ ਤੇ ਇਹ 골ਡਨ ਗਲੀ ਚ ਰਹਿੰਦੇ ਤੇ ਪਹਿਲਾ ਇੱਕ ਵਾਰ ਇੱਕ ਮੋਟਰਸਾਈਕਲ ਤੇ ਆਇ ਇਕੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬ੍ਰਵਿੰਦਰ ਦੇ ਮਲਕ ਉਹਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦਾ ਮੈਂ ਕਿਹਾ ਤੀ ਤੁਹਾਨੂੰ ਨਹੀਂ ਪਤਾਗਾ ਜਿੱਥੇ ਹੈ ਰੱਬ ਨੂੰ ਉੜਕੇ ਚਲ ਗਿਆ ਇੱਧਰ ਨੂੰ ਫੇਰ ਆਇਆ ਫੇਰ ਸਿੱਧਾ ਲੰਘ ਗਿਆ ਤੇ ਫੇਰ ਆਇਆ ਦਵਾਰਾ ਉੱਥੇ ਖਲੋ ਗਿਆ ਆਣ ਕੇ ਤੇ ਫੇਰ ਕਹਿੰਦਾ ਵੀ ਪਾਣੀ ਪਿਆਓ ਮੈਂ ਕਿਹਾ ਜੀ ਪਾਣੀ ਐ ਬੋਤੀ ਲਾਗੇ ਖਲੋਤੀ ਸੀ ਤੇ ਕਹਿੰਦੇ ਤੂੰ ਪਿੱਛੇ ਰਹਿ ਆਹੀ ਪਾੜੀ ਤੈਨੂੰ ਪਿਆ ਦਿੰਦੇ ਆ ਮੁੜ ਕੇ ਕਹਿੰਦਾ ਤੈਨੂੰ ਦੋ ਫੁਲਕੇ ਪਿਆ ਦੇ ਕੋਵਾ ਦੋ ਤੇ ਕਹਿੰਦੀ ਤੂੰ ਬਾਹਰ ਤੇ ਰਹਿ ਬਾਹਰ ਜਾਏਂਗੇ ਤੇ ਫੇਰ ਹੀ ਫੁਲਕੇ ਦਿਆਂਗੇ ਨਾ ਤੇ ਮੁੜ ਕੇ ਮੈਂ ਦੀ ਕੁਰਸੀ ਤੇ ਬੈਠੀ ਸੀ ਮੈਂ ਉੱਠੀ ਨਹੀਂ ਤੇ ਮੁੜ ਕੇ ਆਇਆ ਤੇ ਉਹ ਰਖਵਾ ਮਾਰ ਕੇ ਤੇ ਬਾੜੀਆਂ ਲਾ ਕੇ ਲੈ ਗਿਆ ਪੁਲਸੀ ਨੂੰ ਤੇ ਆਹੀ ਕਹਿੰਨੇ ਵੀ ਉਹਦੇ ਹੱਥ ਹੀ ਵਾੜਦੇ ਨੇ ਉਹਦੇ ਤੇ ਆਹੀ ਕਹਿੰਨੀ ਜੀਰੋ ਲਾ ਪਾਇਆ ਅਬ ਤੇ ਲੋਕੀ ਇਕੱਠੇ ਹੋਏ ਆ ਮੈਂ ਸੁਰਿੰਦਰ ਕੁਮਾਰ ਮਹਾਜਨ ਨੂੰ 골ਡਨ ਐਵੇਨਿਊ ਗਲੀ ਧਾਰੀਵਾਲ ਵਿੱਚ ਰਹਿ ਰਹੇ ਆ ਇਹ ਮੇਰੇ ਵੱਡੇ ਭਜਾਈ ਹੀ ਹੈ ਨਾ ਇਹ 1 ਵਜੇ ਨਾਲ ਸਮਾਂ ਹੀ 1 ਵਜੇ ਲਗਭਗ 1 ਵਜੇ ਦਾ ਸਮਾਂ ਹੀ ਇੱਥੇ ਬੈਠੇ ਦੇ ਸੀ ਤੇ ਇਧਰੋਂ ਦੋ ਮੁੜੇ ਆਏ ਆ ਉਹ ਪਹਿਲਾਂ ਤੇਣਾ ਨੂੰ ਪੁੱਛਿਆ ਉਹਨਾਂ ਨੇ ਵੀ ਇਸ ਨਸਰਾ ਸਰਪਸਰਾਣੇ ਦਾ ਘਰ ਕਿੱਥੇ ਆ ਤੇ ਇਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ ਉਹ ਅੱਗੇ ਚੱਲ ਗਏ ਆ ਦੁਬਾਰਾ ਫੇਰ ਉਹ ਵਾਪਸ ਆਏ ਆ ਉੱਥੇ ਖਲਾਰ ਦੇ ਅਗਲੇ ਪਾਸੇ ਮੋਟਰਸਾਈਕਲ ਖਲਾਰ ਕੇ ਉਹ ਫੇਰ ਦੁਬਾਰਾ ਆਏ ਆ ਉਹਨਾਂ ਨੇ ਫੇਰ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਨਹੀਂ ਨਹੀਂ ਸਾਨੂੰ ਪਾਣੀ ਪੀਣਾ ਵਾ ਤੇ ਇਹ ਪਾਣੀ ਪਾਣੀ ਇਹ ਕਹਿੰਦੇ ਬਾਹਰ ਤੇ ਇਹਨਾਂ ਨੇ ਮੁੜ ਕੇ ਫੇਰੇ ਇਹਨਾਂ ਨੇ ਕਹਿ ਵੀ ਨਹੀਂ ਅਸੀਂ ਰੋਟੀ ਵੀ ਖਾਣੀ ਹੈ ਇਹ ਅੰਦਰ ਬੜੀ ਜਾਂਦੇ ਸੀ ਦੋਵੇਂ ਜਣੇ ਤੇ ਇੱਕ ਜਣਾ ਅੰਦਰ ਸੀ ਤੇ ਇੱਕ ਜਣਾ ਮੋਟਰਸਾਈਕਲ ਬਾਹਰ ਲੱਗਾ ਸੀ ਉਹ ਮੋਟਰਸਾਈਕਲ ਸਟਾਰਟ ਸੀ ਮੋਟਰਸਾਈਕਲ ਦੇ ਉੱਤੇ ਰਿਹਾ ਤੇ ਇਹ ਬਾਹਰ ਨਾ ਜਾਣ ਤੇ ਇਹਨਾਂ ਨੇ ਸਾਡੀ ਨੂਰਾਣੀ ਕਹਿੰਦੀ ਵੀ ਤੁਸੀਂ ਬਾਹਰ ਨਿਕਲਦੇ ਨਾ ਨਿਕਲਦੇ ਇਹਨਾਂ ਨੇ ਮਲਬੋ ਆਈ ਮਾਰੀ ਕਹਿੰਦੇ ਡੈਡੀ ਜੀ ਆਇਓ ਜਲਦੀ ਡੈਡੀ ਜੀ ਆਇਓ ਜਲਦੀ ਉਹਨਾਂ ਨੇ ਮਲਬੋ ਜਦੋਂ ਇਹਨੀ ਗੱਲ ਕਹੀ ਨਾ ਇਹਨਾਂ ਨੇ ਤੇ ਉਹਨਾਂ ਨੇ ਦਵਾਦਾ ਉਹਨਾਂ ਨੇ ਹਾਲੀਆਂ ਖੋਲ ਕੇ ਮਲਬੋ ਖਿੱਚੀ ਮਾਰੀ ਆ ਤੇ ਦਵਾਦਾ ਮੋਟਰਸਾਈਕਲ ਦੇ ਬੈਰ ਕਰਕੇ ਚਲੇ ਗਏ ਇਹਨਾਂ ਨੇ ਪਰ ਉਹ ਡੜਮਾਰ ਉਹਨੂੰ ਇਧਰੋਂ ਨਿਕਲ ਗਿਆ ਉਹਨਾਂ ਨੇ ਸਾਰੇ ਸੀਸੀ ਕੈਮਰੇ ਸਾਰੇ ਹਿਦਾਲੇ ਸਭ ਕੁਝ ਦੇਖਿਆ ਉਹਨਾਂ ਨੇ ਉਹ ਉਹਨਾਂ ਨੇ ਸਾਨੂੰ ਪੂਰਾ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਸੁਭਾਸ਼ਨ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਜਿਹੜੀ ਵਾਰਦਾਤ ਹੋਈ ਆ ਇਹਦਾ ਮਤਲਬ ਕੋਈ ਤਾਂ ਕੋਈ ਹੱਲ ਜਰੂਰ ਨਿਕਾਲਣਾ ਤੇ ਉਹ ਕਹਣਾ ਜਾਨਾ ਜੀ ਵੇਖੋ ਜੀ ਇਹ ਪ੍ਰਸ਼ਾਸਨ ਤੇ ਚਲੋ ਪਤਾ ਨਹੀਂ ਮੈਨੂੰ ਕੀ ਹੋ ਰਿਹਾ ਪਰ ਇੱਥੇ ਚੋਰੀਆਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ ਮੋਟਰਸਾਈਕਲ ਚੁੱਕੇ ਜਾਂਦੇ ਆ ਇੱਥੇ ਮੇਰਾ ਫਰੈਂਡ ਸੀ ਆ ਪਿਛਲੇ 2 ਮਹੀਨੇ ਹੋ ਗਿਆ ਉਹਦਾ ਮੋਟਰਸਾਈਕਲ ਚੁੱਕਿਆ ਗਿਆ ਉਹ ਵੀ ਸੀਸੀ ਕੈਮਰੇ ਵਿੱਚ ਆ ਗਿਆ ਸੀ ਪਰ ਅਜ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ ਉਹਨਾਂ ਦਾ ਵੀ ਹੋਰ ਵੀ ਬੋੜੀਆਂ ਚੋਰੀਆਂ ਹੁੰਦੀਆਂ ਦਿਨੇ ਦਿਹਾੜੇ ਸਭ ਕੁਝ ਹੋ ਰਿਹਾ ਤੇ ਕੋਈ ਅਜੇ ਕੋਈ ਹਾਲ ਨਹੀਂ ਕੋਈ ਲੱਭ ਰਿਹਾ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨਾਂ ਤੇ ਨਕੇਲ ਪਾਈ ਜਾਏ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ